ਯਾਰ, ਇਹ ਕੀ ਕਰਨ ਦੇ ਭਾਈ? ਕੀ ਕਰਨ ਦੇ ਨੇ ਤੁਸੀਂ? ਹੈਲੋ, ਉਹਦੀ ਪੱਗ ਨਾ ਲਾਓ ਭਾਜੀ। ਇੱਕ ਮਿੰਟ, ਆ ਕੀ ਕਰਨ ਦੇ? ਆ ਵੇਖੋ, ਉਹ ਨਾ ਅਫਸਰੋ, ਆ ਵੇਖੋ, ਇਹ ਕੀ ਗੱਲ ਹੋਈ? ਆ ਵੇਖੋ।
ਉਹ ਛੱਡ ਦੇ,
ਭਾਜੀ, ਉਹਨੂੰ ਛੱਡੋ।
ਉਹ ਛੱਡ ਦੇ ਬਾਊ ਓਏ।
ਜਨਾਬ, ਇਹ ਵਾਲ ਛੱਡੋ, ਵਾਲ।
ਭਾਜੀ, ਇੰਚਾਰਜ ਸਾਹਿਬ ਦੇ ਕਹਿਣ ਤੇ ਇੱਕ ਮਿੰਟ ਯਾਰ ਜੀ।
ਚਲੋ ਆ ਜਾਓ, ਇੰਚਾਰਜ ਸਾਹਿਬ ਕੋਲ ਚੱਲ ਜਾਂਦੇ।
ਉਹ ਮੈਂ ਨਾਲ ਕੋਈ ਭਾਜੀ ਕੋਈ ਗੱਲ ਨਹੀਂ। ਹੋਇਆ ਕੀ ਸੀ ਥਾਣੇ?
ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੀ ਜੀ?
ਮੇਰੀ ਤੇ ਮੈਨੂੰ ਤੇ ਪਤਾ ਨਹੀਂ ਕਿਹੜੀ ਹੋਈ ਸੀ ਵੀਡੀਓ ਵੀਡੀਓ
ਭਾਜੀ, ਵੀਡੀਓ
ਪੱਤਰਕਾਰ ਦੀ ਪੱਗ ਲਾਈ ਹੈ ਤੇ ਉਹਦੇ ਵਾਲ ਪੁੱਟੇ ਗਏ ਆ।
ਕਿਹੜੀ ਕੀ ਨੌਬਤ ਆ ਗਈ?
ਮੇਰੇ ਤੇ ਮੈਨੂੰ ਕੋਈ ਪਤਾ ਹੀ ਨਹੀਂ ਕਿ ਇਹ ਵੀਡੀਓ ਦਾ ਭਾਜੀ।
ਨਹੀਂ ਤਾਂ ਹੋਈ ਕਿ ਬਹਿਸ ਹੋਈ ਤੇ ਕੀਤੀ ਜੀ ਇਹਨਾਂ ਨਾਲ?
ਕਿਹਦੇ ਨਾਲ ਜੀ?
ਪੱਤਰਕਾਰ ਨਾਲ ਕਿਸੇ ਨਾਲ।
ਇਹ ਪੱਤਰਕਾਰ ਨਾਲ ਮੇਰੀ ਤੇ ਕੋਈ ਵੀ ਨਹੀਂ ਹੋਈ।
ਇੱਕ ਵੀਰ ਦੀ ਪੱਗ ਲਾਈ ਗਈ ਤੁਹਾਡੇ ਵੱਲੋਂ ਤੇ ਉਹਦੇ ਵਾਲ ਪੁੱਟ ਕੇ ਉਹਨੂੰ ਅੰਦਰ ਲਿਆਂਦਾ ਗਿਆ ਵਾ, ਕੀ ਕਹਿਣਾ ਚਾਹੋਗੇ?
ਮੈਂ ਕਿਸੇ ਦੀ ਪੱਗ ਨਹੀਂ ਲਾਈ।
ਆਹ ਲਾਈਵ ਵਿੱਚ ਵੇਖ ਲਓ ਜੀ, ਆਹ ਵੀਡੀਓ ਆ ਤੁਹਾਡੀ ਸ਼ਕਲ ਹੈ ਨਾ ਭਾਜੀ?
ਦਿਖਾ ਦਿਓ।
ਆਹ ਦੇਖੋ ਜੀ, ਆਹ ਤੁਹਾਡੀ ਸ਼ਕਲ ਹੈ ਨਾ, ਤੇ ਤੁਹਾਨੂੰ ਪਤਾ ਨਹੀਂ ਕਿ ਮੈਂ ਮੇਰੀ ਵੀਡੀਓ ਹੈਗੀ ਹੈ।
ਤੇ ਇਕੱਲੇ ਨੂੰ ਤਿੰਨ ਚਾਰ ਜੰਮ ਚਮ ਹੋਏ ਘੁਲਦੇ ਆ।
ਹੁਣ ਹੁਣ ਤਾਂ ਪਤਾ ਲੱਗ ਹੀ ਗਿਆ ਹੋਣਾ, ਚੇਤਾ ਆ ਗਿਆ ਹੋਣਾ ਤੁਹਾਨੂੰ ਵੀਡੀਓ ਵੇਖ ਕੇ ਕਿ ਮੈਂ ਹੀ ਹੈਗਾ ਹਨਾ?
ਹਾਂਜੀ,
ਆਹ ਹੁਣ ਤੇ ਹੁਣ ਦੱਸੋ ਕਿੱਦਾਂ ਵੀਡੀਓ ਸਾਹਮਣੇ ਆ ਗਈ?
ਹਾਂਜੀ।
ਹੁਣ ਕਿੱਦਾਂ ਵੀਡੀਓ ਸਾਹਮਣੇ ਆ ਗਈ?
ਕੀ ਚੀਜ਼?
ਤਕਰੀਬਨ ਮੁੰਡੇ ਨਾਲ ਮਾਰਕੁੱਟ ਕੀਤੀ ਗਈ, ਉਹਦੀ ਪੱਗ ਲਾਈ ਗਈ, ਕੀ ਕਹਿਣਾ ਚਾਹੋਗੇ?
ਕਿਹੜੇ ਮੁੰਡੇ ਨਾਲ ਕਹਾਂ?
ਆਹ ਪੱਤਰਕਾਰ ਦੇ ਨਾਲ।
ਜਿਹੜੇ ਪੱਤਰਕਾਰ ਦੇ ਨਾਲ ਹੋਈ ਆ, ਤੁਸੀਂ ਉਹਨੂੰ ਪੁੱਛ ਲਓ ਕੀ ਗੱਲ ਹੋਈ ਆ।
ਤੇ ਤੁਸੀਂ ਦੱਸ ਦਿਓ ਨਾ, ਤੁਸੀਂ ਵਰਤੀ ਹੈ ਚਲੋ।
ਤੁਸੀਂ ਸਰਦਾਰ ਜੀ, ਤੁਹਾਡੇ ਬੰਦੇ ਦੇ ਨਾਲ, ਪੱਤਰਕਾਰ ਦੇ ਨਾਲ ਜੇ ਕੋਈ ਕੁੱਟਮਾਰ ਹੋਈ ਆ ਤਾਂ ਉਹਨੂੰ ਪੁੱਛ ਲਓ ਕੀ ਗੱਲ ਹੋਈ ਆ।
ਜੀ ਤੁਸੀਂ
ਉਹ ਦੱਸ ਦਿੱਤਾ, ਕਹਿੰਦਾ ਵਾ ਕਿ ਮੈਨੂੰ ਧੱਕਾ ਕੀਤਾ ਵਾ ਮੁੰਸ਼ੀ ਸਾਹਿਬ ਨੂੰ।
ਮੈਂ ਕਿਸੇ ਦੇ ਨਾਲ ਵੀਰ ਜੀ ਕੋਈ ਧੱਕਾ ਨਹੀਂ ਕੀਤਾ, ਠੀਕ ਹੈ ਜੀ। ਮੈਨੂੰ ਮੈਂ ਨਾ ਕਿਸੇ ਦੇ ਨਾਲ ਕੋਈ ਕੁੱਟਮਾਰ ਕੀਤੀ ਹੈ, ਮੈਂ ਕਿਸੇ ਦੇ ਨਾਲ ਕੋਈ ਕੁੱਟਮਾਰ ਕਿਹਦੀ?
ਪੱਤਰਕਾਰ ਦੀ ਪੱਗ ਕਿੱਦਾਂ ਲੱਗ ਪੱਤਰਕਾਰ ਦੀ ਪੱਗ ਕਿੱਦਾਂ ਲੱਗ?
ਜਿਹੜੀ ਉਹ ਹੱਥ 'ਚ ਫੜੀ ਫਿਰਦਾ ਵਾ ਤੇ ਮੈਂ ਆਪਣੇ ਸਿਰ ਤੇ ਰੱਖੀ ਆ।
ਭਾਜੀ, ਵੀਡੀਓ ਨੂੰ ਝੁਲਾਣ ਵੀਡੀਓ ਨੂੰ ਕਿਉਂ ਝੁਲਾਣ ਡੇ?
ਗੱਲ ਇੰਨੀ ਗੱਲ ਸੁਣੋ। ਗੱਲ ਸਿਰਫ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਆ ਮੇਰਾ ਬਟਨ ਪਟਾ ਜੋ, ਆ ਮੇਰਾ ਬਟਨ ਟੁੱਟਾ ਜੋ।
ਦਿਖਾਓ ਬਟਨ ਵੀ।
ਆ ਲਓ, ਆ ਲਓ ਜੀ।
ਠੀਕ ਹੈ।
ਆ ਮੇਰਾ ਬਟਨ ਟੁੱਟਾ ਜੋ।
ਤੇ
ਮੈਂ ਪੱਗ ਆਪਣੇ ਸਿਰ ਤੋਂ ਲਾਈ ਨਹੀਂ ਆ, ਮੈਂ ਪੱਗ ਆਪਣੇ ਸਿਰ ਤੇ ਰੱਖੀ ਹੈ ਜੀ।
ਅੱਛਾ।
ਠੀਕ ਹੈ ਜੀ, ਬਸ ਗੱਲ ਕਰ।
ਉਹਨੇ ਲਾਈ ਆਪੇ?
ਹਾਂ।
ਉਹਨੇ ਆਪੇ ਲਾਈ ਹੈ?
ਜਦੋਂ ਝਗੜਾ, ਮੇਰੀ ਗੱਲ ਸੁਣੋ, ਉਹ ਅੰਦਰ ਵੀਡੀਓ ਬਣਾਉਣ ਦਿਆ ਸੀ, ਦੋਵੇਂ ਪਾਰਟੀਆਂ ਇੱਥੇ ਲੜ ਪਈਆਂ ਅੰਦਰ ਆਣ ਕੇ।
ਜੀ।
ਉਹ ਅੰਦਰ ਪਾਰਟੀਆਂ ਅਹ, ਜਿਹੜੇ ਲੜੇ ਆ ਉਹਨਾਂ ਨੂੰ ਮੈਂ ਅੰਦਰ ਬਿਠਾਇਆ ਸੀ।
ਜੀ।
ਉਹ ਆਣ ਕੇ ਵੀਡੀਓ ਬਣਾਉਂਦਾ, ਮੈਂ ਉਹਨੂੰ ਕਿਹਾ, ਮੈਂ ਵੀ ਵੀਡੀਓ ਨਾ ਬਣਾ ਮੇਰਾ ਵੀਰ, ਮੈਂ ਬਾਹਰ ਚੱਲ ਜਾ ਬਸ। ਇਹ ਗੱਲ ਇਸੇ ਗੱਲ ਤੋਂ ਉਹ ਹੈਪਰ ਹੋ ਗਿਆ, ਮੇਰੇ ਗਲ ਪੈ ਗਿਆ, ਉਹਨੇ ਮੇਰਾ ਬਟਨ ਪਾਤਾ।
ਵੀਡੀਓ ਕਿਸ ਚੀਜ਼ ਦੀ ਬਣਾ ਲਿਆ ਸੀ? ਜਿਹੜੀ ਅੰਦਰ ਲੜਾਈ ਹੋਈ ਸੀ ਉਹਦੀ?
ਕਿਹੜੀ?
ਅੰਦਰ ਤੁਹਾਡੇ ਥਾਣੇ ਦੇ ਅੰਦਰ ਜਿਹੜੀ ਲੜਾਈ ਹੋਣੀ ਸੀ, ਇਹਨੂੰ ਕਿਉਂ ਨੀ ਰੋਕਿਆ?
ਕਿਹਨੂੰ?
ਤੇ ਫਿਰ ਅਗਲੇ ਨੇ ਵੀਡੀਓ ਬਣਾਣੀ ਹੈ।
ਕਿਹਨੂੰ ਕਿਹਨੂੰ ਮੈਂ ਤਾਂ ਇੱਧਰ ਬੈਠਾ, ਮੈਨੂੰ ਥੋੜਾ ਪਤਾ ਉੱਧਰ ਕੀ ਹੁੰਦਾ।
ਆਹ ਜਿਹੜੀ ਲੜਾਈ ਅੰਦਰ। ਤੁਸੀਂ ਉਧਰ ਕੀ ਕਰਨ ਗਏ ਪੱਗ ਉਹਨੂੰ ਫੜਨ ਵਾਸਤੇ ਬੰਦੇ ਨੂੰ।
ਕਿੱਧਰ? ਮੇਰੇ ਮੈਂ- ਉਹ ਇੱਧਰ ਆਇਆ ਵਾ, ਇੱਧਰ ਬੰਦੀ ਵੀ ਜਦੋਂ ਉਹ ਇੱਧਰ ਆਇਆ ਉਦੋਂ ਝਗੜਾ ਹੋਇਆ ਵਾ, ਜੇ ਕੋਈ ਝਗੜਾ ਹੋਇਆ।
ਇਹ ਤੇ ਝਗੜਾ ਤੁਹਾਡੇ ਮਗਰਲੀ ਦੀ ਮਗਰਲੇ
ਉਧਰਲੇ ਪਾਸੇ, ਮੈਂ ਉਧਰ ਦਾ ਥੋੜਾ ਜ਼ਿੰਮੇਵਾਰ, ਮੈਂ ਤੇ ਇੱਧਰ ਬੈਠਾ ਵਾਂ।
ਉਹ ਮੰਨ ਲਿਆ ਜੀ ਵੀਰ ਜੀ, ਪਰ ਤੁਸੀਂ ਜੋ ਉਹਦੇ ਜਾਂਦੇ ਹੱਥਾਂ ਪਾਈ ਹੋਣ ਦਾ ਮਤਲਬ ਕੀ ਬਣ ਗਿਆ?
ਕਿਹਦੇ ਨਾਲ?
ਹੈਗਾ ਇਸ ਤਰ੍ਹਾਂ ਦਾ ਹੱਕ ਕਿ ਆਪਾਂ ਹੱਥੋਂ ਪਾਈ ਹੋਈ?
ਉਹ ਵੀਰ ਜੀ, ਉਹ ਮੇਰੇ ਹੱਥ ਪਾਈ ਅਹ ਚੌਂਕੀ ਚ ਆਣ ਕੇ ਹੱਥੋਂ ਪਾਈ ਹੁੰਦਿਆ ਵਾ। ਤੁਸੀਂ ਦੱਸ ਦਿਓ, ਤੁਸੀਂ ਮੇਰੇ ਵੀਰ ਪੱਤਰਕਾਰ ਜੋ, ਤੁਸੀਂ ਆਣ ਕੇ ਚੌਂਕੀ ਕਿਸੇ ਦੇ ਗੱਲ ਪੈਂਦੇ ਜੀ?
ਭਾਜੀ, ਗੱਲ ਕੋਈ ਨਹੀਂ ਪੈਂਦਾ, ਪਰ ਉਹਦੇ ਗੇਟ 'ਚ ਖੜਾ ਵਾ ਨਾ।
ਉਹ ਗੇਟ 'ਚ ਇੱਥੋਂ ਗੱਲ ਸੁਣੋ, ਮੇਰੀ ਗੱਲ ਸੁਣੋ, ਗੇਟ 'ਚ ਮੇਰੀ ਗੱਲ ਸੁਣੋ, ਇੱਥੋਂ ਇੱਥੋਂ ਗਿਆ ਵਾ ਬਾਹਰ ਨੂੰ, ਨਾ ਕਿ ਉਹ ਅੰਦਰੋਂ ਆ ਰਿਹਾ।
ਨਾ ਭਾਜੀ। ਅੱਛਾ ਅੱਛਾ, ਬਾਹਰ ਚਲੇ ਗਏ ਤਾਂ ਤੁਸੀਂ ਮੁੜ ਕੇ ਮਗਰ ਚਲੇ ਗਏ ਫੜਨ ਵਾਸਤੇ?
ਕਿਹਨੂੰ?
ਉਹਦੀ ਪੱਗ ਲੱਥੀ, ਤੁਹਾਡੀ ਕਿਉਂ ਨਹੀਂ ਲੱਥੀ ਜੀ?
ਕਿਹਦੀ?
ਉਹ ਉਹ ਜਿਹੜਾ ਬੰਦਾ ਆ, ਉਹਦੀ ਪੱਗ ਲੱਥ ਗਈ ਆ।
ਆਹੋ,
ਜਿਹੜੇ ਬੰਦੇ ਦੀ ਤੁਹਾਡੇ ਉੱਤੇ ਤੁਹਾਡੇ
ਤੇ ਮੈਂ ਆਪਣੀ ਇੱਜ਼ਤ ਆਪਣੀ ਆਪਣੀ ਇੱਜ਼ਤ ਮੈਂ ਨਹੀਂ ਉਛਾਲ ਸਕਦਾ, ਠੀਕ ਆ ਕਿ ਨਹੀਂ?
ਅੱਛਾ, ਉਹਦੇ ਕੋਲ ਉਹਨੇ ਆਪ ਛੱਡੀ।
ਉਹ ਹੁਣ ਹੱਥ 'ਚ ਫੜੀ ਫਿਰਦਾ, ਮੈਂ ਆਪਣੀ ਉੱਤੇ ਰੱਖ ਲਈ, ਗੱਲ ਇੰਨੀ ਕੀ ਆ।
ਚਲੋ ਲੋਕੀ ਫੈਸਲਾ ਕਰਨਗੇ ਕਿ ਇਹਨਾਂ ਨੇ ਕੀਤਾ ਕਿ ਉਹਨਾਂ ਨੇ।
ਆ ਚਲੋ ਠੀਕ ਹੈ ਜੀ ਵੀਰ ਜੀ।
ਮਾਮਲਾ ਭਾਜੀ ਸਾਡੇ ਨਾਲ ਮੇਰੇ ਪਰਿਵਾਰਕ ਹੀ ਮੈਂਬਰ ਆ, ਦੋਵੇਂ ਮੀਆਂ ਬੀਵੀ ਦਾ ਆਪਸ ਵਿੱਚ ਕੋਈ ਪ੍ਰੋਬਲਮ ਚੱਲਦੀ ਪਈ ਦੋਵਾਂ ਜਣਿਆਂ ਦੀ, ਤੇ ਕੁੜੀ ਵਾਲੇ ਵੀ ਇੱਥੇ ਪਹਿਲਾਂ ਆ ਕੇ ਬੈਠੇ ਸੀ, ਅਸੀਂ ਬਾਅਦ ਚ ਆਏ ਆ। ਮੈਂ ਮੁੰਡੇ ਵਾਲਿਆਂ ਨਾਲ ਆਇਆ ਸਾਂ, ਉਹ ਮੇਰੀ ਫੈਮਿਲੀ ਚੋਂ ਆ। ਤੇ ਅਸੀਂ ਜਿੱਦਾਂ ਹੀ ਐਂਟਰ ਹੁੰਦੇ ਹਾਂ, ਕੁੜੀ ਵਾਲੇ ਜਿਹੜੇ ਆ ਨਾ, ਉਹਨਾਂ ਨੇ ਪਹਿਲਾਂ ਹੀ ਆਪਣੇ ਬੰਦੇ ਬੰਦੇ ਇੱਥੇ ਬੈਠੇ ਸੀ ਉਹਨਾਂ ਦੇ। ਜਦੋਂ ਹੀ ਐਂਟਰ ਹੋਏ, ਉਹਨਾਂ ਨੇ ਹੱਥਾਪਾਈ ਸ਼ੁਰੂ ਕਰ ਦਿੱਤੀ। ਇੱਥੇ ਤੁਸੀਂ ਵੀਡੀਓ 'ਚ ਵੇਖੋਗੇ ਵੀ ਉਹ ਦੋ ਮੁੰਡਿਆਂ ਨੂੰ ਬੜੀ ਬੁਰੀ ਤਰ੍ਹਾਂ ਕੁੱਟਣ ਡਿਆ ਚਾਰ ਪੰਜ ਜਣੇ। ਉਹਨਾਂ ਦੇ ਨਾ ਜਿਹੜੇ ਮੇਰੇ ਪਰਿਵਾਰ ਵੱਲੋਂ ਮੁੰਡੇ ਸੀ, ਉਹਨਾਂ ਦੇ ਸੱਟਾਂ ਵੀ ਲੱਗ ਗਈਆਂ, ਸੱਟਾਂ ਲੱਗ ਗਈਆਂ। ਪੁਲਿਸ ਨੇ ਉਹਨਾਂ ਨੂੰ ਹੀ ਫੜ ਕੇ ਅੰਦਰ ਕਰਤਾ, ਉਹਨਾਂ ਦੇ ਡੰਡੇ ਡੁੰਡੇ ਵੀ ਮਾਰੇ। ਇੱਕ ਮੁੰਡੇ ਦਾ ਜਦੋਂ ਇੱਥੇ ਝਗੜਾ ਹੋਇਆ, ਇੱਕ ਦੇ ਸਿਰ 'ਚ ਸੱਟ ਲੱਗੀ, ਸਿਰ ਪਾਟ ਗਿਆ ਤਾਂ ਖੂਨ ਵਗਣ ਡਿਆ, ਤੁਸੀਂ ਵੇਖ ਵੀ ਸਕਦੇ ਜੇ। ਦੂਜੇ ਮੁੰਡੇ ਦੇ ਮੂੰਹ ਤੇ ਸੱਟਾਂ ਲੱਗੀਆਂ, ਉਹਦੇ ਲੱਕ 'ਚ ਵੀ ਸੱਟਾਂ ਲੱਗੀਆਂ, ਤੇ ਪੁਲਿਸ ਨੇ ਉਹਨਾਂ ਨੂੰ ਹੀ ਅੰਦਰ ਕਰਤਾ। ਖੂਨ ਵਗਣ ਡਿਆ ਸੀ, ਮੇਰੇ ਪਰਿਵਾਰਕ ਮੈਂਬਰ ਸੀ। ਮੈਂ ਅੰਦਰ ਗਿਆ, ਇਹੋ ਜਾ ਕੇ ਕਿਹਾ, ਮੈਂ ਕਿਹਾ ਸਰ ਉਹਨਾਂ ਦੇ ਸੱਟਾਂ ਲੱਗੀਆਂ, ਖੂਨ ਵਗਣ ਡਿਆ, ਕੋਈ ਉਹਨਾਂ ਦੀ ਛੋਟੀ ਮੋਟੀ ਮੁੱਢਲੀ ਜਾਂਚ ਜਿਹੜੀ ਆ ਮੈਡੀਕਲ ਕਰਵਾ ਦਿਓ ਉਹਨਾਂ ਦਾ, ਤਾਂ ਕਿ ਇਹ ਖੂਨ ਵਗੈਰਾ ਜਿਹੜਾ ਬੰਦ ਹੋ ਜਾਵੇ। ਮੁੰਸ਼ੀ ਨੇ ਕੁਛ ਨਹੀਂ ਪੁੱਛਿਆ, ਕੁਛ ਨਹੀਂ ਦੱਸਿਆ, ਇੰਨੀ ਗੰਦੀ ਤੋਂ ਗੰਦੀ ਗਾਲ ਕੱਢੀ ਮੈਨੂੰ, ਜਿਹੜੀ ਮੈਂ ਇੱਥੇ ਸੁਣਾ ਨਹੀਂ ਸਕਦਾ, ਕਿਉਂਕਿ ਬਹੁਤ ਸਾਰੀਆਂ ਸਾਡੀਆਂ ਭੈਣਾਂ ਮਾਤਾਵਾਂ ਵੇਖਦੀਆਂ ਵਾ। ਤੇ ਮੁੜ ਕੇ ਮੈਨੂੰ ਅੰਦਰੋਂ ਚਪੇੜਾਂ ਮਾਰਦਾ ਬਾਹਰ ਲੈ ਕੇ ਆਇਆ। ਬਾਅਦ ਚ ਮੇਰੀ ਪੱਗ ਲਾਹ ਦਿੱਤੀ, ਮੈਨੂੰ ਵਾਲਾਂ ਤੋਂ ਫੜਿਆ ਉਹਨੇ। ਮੈਂ ਵੀਡੀਓ 'ਚ ਵੇਖਿਓ, ਮੈਂ ਉਹਦੇ ਵਰਦੀ ਪਾਈ ਸੀ।
ਕੀ ਨਾਮ ਹੈ ਉਹ ਮੁਲਾਜ਼ਮ ਦਾ ਜਿਨ੍ਹਾਂ ਵੱਲੋਂ ਤੁਹਾਡੇ ਨਾਲ ਕੁੱਟਮਾਰ ਕੀਤੀ ਗਈ?
ਮੈਨੂੰ ਮੁੰਸ਼ੀ ਕਿਹਾ ਜਾਂਦਾ, ਵੈਸੇ ਉਹ ਮੁੰਸ਼ੀ ਨਹੀਂ ਆ,
ਕਿਸ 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 ਥਾਣੇ ਦੇ ਵਿੱਚ ਉਹ ਤੈਨਾਤ ਹੈ?
ਉਹ ਵਿਜੇ ਨਗਰ ਵਿਜੇ ਨਗਰ ਚੌਂਕੀ ਦੇ ਵਿੱਚ ਮੁੰਸ਼ੀ ਨਹੀਂ ਆ, ਉਹ ਐਜ਼ ਏ ਮੁੰਸ਼ੀ ਸ਼ਾਇਦ ਛੁੱਟੀ ਤੇ ਆ, ਮੁੰਸ਼ੀ ਦੀ ਜਗ੍ਹਾ ਤੈਨੂੰ ਬਿਠਾਇਆ ਗਿਆ ਵਾ।
ਤੁਹਾਡੇ ਨਾਲ ਕੁੱਟਮਾਰ ਕਿਉਂ ਕੀਤੀ ਗਈ?
ਮੈਂ ਸਰ ਜਿਹੜੇ ਮੁੰਡੇ ਦੇ ਸੱਟ ਲੱਗੀ ਸੀ ਨਾ, ਉਹਦੇ ਖੂਨ ਵਗਦਾ ਸੀ, ਮੈਂ ਜਾ ਕੇ ਇਹੋ ਕਿਹਾ ਵੀ ਭਾਜੀ ਇਹਦੇ ਖੂਨ ਵਗਣ ਡਿਆ, ਇਹਦੀ ਕੋਈ ਮੁੱਢਲੀ ਮੈਡੀਕਲ ਥੋੜ੍ਹਾ ਜਿਹਾ ਕਰਵਾ ਦਿਓ, ਗਰਮੀ ਦੇ ਦਿਨ ਆ। ਉੱਠਿਆ ਕੁਰਸੀ ਤੋਂ, ਪੈਂਦੇ ਹੀ ਪਹਿਲਾਂ ਮੈਨੂੰ ਗੰਦੀ ਤੋਂ ਗੰਦੀ ਗਾਲ ਕੱਢੀ, ਅੰਦਰੋਂ ਧੱਕੇ ਮਾਰਦਾ ਚਪੇੜਾਂ ਮਾਰਦਾ ਬਾਹਰ ਲੈ ਕੇ ਆਇਆ, ਮੇਰੀ ਪੱਗ ਲਾਹ ਦਿੱਤੀ। ਫਿਰ ਮੇਰੇ ਵਾਲਾਂ ਤੋਂ ਫੜ ਕੇ, ਤੁਸੀਂ ਵੀਡੀਓ 'ਚ ਵੇਖਿਓ ਕਿੱਦਾਂ ਮੈਂ ਉਹਦੀ ਵਰਦੀ ਦੀ ਕਦਰ ਕੀਤੀ, ਮੈਂ ਹੱਥ ਨਹੀਂ ਲੱਗਣ ਦਿੱਤਾ ਵਰਦੀ ਨੂੰ। ਉਹ ਜੋ ਮਰਜ਼ੀ ਬਾ ਬਾਈਟ ਦੇ ਵਿੱਚ ਕੱਲ੍ਹ ਨੂੰ ਤੁਹਾਨੂੰ ਬੋਲੇ, ਮੈਂ ਹੱਥ ਨਹੀਂ ਲੱਗਣ ਦਿੱਤਾ, ਵੀਡੀਓ ਇਸ ਗੱਲ ਦਾ ਸਬੂਤ ਆ। ਤੇ ਮੈਂ ਜਿਹੜੀ ਇੱਕ ਤਾਂ ਇਨਸਾਫ ਦੀ ਮੰਗ ਕਰਦਾ, ਪੱਤਰਕਾਰਾਂ ਨਾਲ ਆਏ ਦਿਨ ਹੀ ਕਿਤੇ ਨਾ ਕਿਤੇ ਵੇਖੋ ਤੁਸੀਂ ਧੱਕੇ ਹੁੰਦੇ ਰਹਿੰਦੇ, ਜਦੋਂ ਕਿਤੇ ਕੋਈ ਘਟਨਾ ਵਾਪਰਦੀ ਆ ਪੱਤਰਕਾਰ ਪਹਿਲ ਦੇ ਆਧਾਰ ਤੇ ਉੱਥੇ ਪਹੁੰਚਦਾ ਵਾ। ਕਿਸੇ
ਇਹ ਚੀਜ਼ ਨੂੰ ਲੈ ਕੇ ਕਿਸੇ ਉੱਚ ਅਧਿਕਾਰੀ ਦੇ ਨਾਲ ਤੁਹਾਡੀ ਹੁਣ ਗੱਲਬਾਤ ਹੋਈ ਹੈ ਜੀ?
ਐਸ ਐਚ ਓ ਸਾਹਿਬ ਆਏ ਆ, ਉਹਨਾਂ ਨੂੰ ਸਾਰੀ ਘਟਨਾ ਦੱਸੀ ਆ।
ਉਹਨਾਂ ਨੇ ਜੋ ਮੌਕੇ ਦੇ ਲੋਕ ਸੀ ਉਹਨਾਂ ਤੋਂ ਵੀ ਘਟਨਾ ਜਾਣੀ ਆ, ਵੀਡੀਓ ਵੀ ਵੇਖੀ ਆ।
ਕੀ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ?
ਮੈਂ ਮੰਗ ਕਰਦਾ ਮੇਰੀ ਪੱਗ ਲਾਹੀ ਗਈ ਆ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਈ ਜਾਵੇ। ਮੈਂ ਸਿਰਫ ਪੁਲਿਸ ਦੀ ਨਹੀਂ, ਮੈਂ ਅਕਾਲ ਤਖਤ ਸਾਹਿਬ ਤੇ ਵੀ ਪੇਸ਼ ਹੋਊਂਗਾ, ਕਿਉਂਕਿ ਮੇਰੀ ਪੱਗ ਤੇ ਵਾਲਾਂ ਦੀ ਬੇਅਦਬੀ ਹੋਈ ਆ। ਮੈਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਵੀ ਉੱਥੇ ਵੀ ਆਪਣੇ ਇਨਸਾਫ ਦੀ ਮੰਗ ਕਰੂੰਗਾ।
ਜਿਹੜਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਕਿ ਨੌਜਵਾਨ ਦੀ ਟਰਬਨ ਲਾਈ ਹੈ ਪੱਤਰਕਾਰ ਦੀ, ਕੀ ਮਾਮਲਾ ਕੀ ਅਸਲ ਦੇ ਵਿੱਚ ਹੈ ਕੀ ਹੈ ਜੀ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਪਹਿਲਾਂ ਕਿਸੇ ਨੂੰ ਇਹ ਮਤਲਬ ਨਹੀਂ ਵੀ ਉਹ ਪੱਤਰਕਾਰ ਹੈਗਾ, ਉਹ ਇੱਕ ਪਾਰਟੀ ਦੀ ਸਪੋਰਟ ਤੇ ਆਇਆ ਸੀ।
ਜੀ
ਮੁੰਡੇ ਦਾ ਉਹਦੀ ਵਾਈਫ ਦੇ ਨਾਲ ਰੌਲਾ ਸੀ, ਜਿਹਦੀ ਵਾਈਫ ਵੱਲੋਂ ਜਿਹੜੀ ਹੈ ਚੌਂਕੀ ਦੇ ਵਿੱਚ ਸ਼- ਦੁਪਹਿਰੀ ਦਰਖਾਸਤ ਆਈ ਸੀ। ਇਹਨਾਂ ਨੇ ਫੋਨ ਕਰਕੇ ਉਹਨਾਂ ਨੂੰ ਪੰਜ ਵਜੇ ਦਾ ਟਾਈਮ ਦਿੱਤਾ ਸੀ। ਜਦੋਂ ਦੋਵੇਂ ਪਾਰਟੀਆਂ ਇੱਥੇ ਆਈਆਂ, ਇਹ ਮੁੰਡੇ ਵਾਲਿਆਂ ਦੇ ਨਾਲ ਆਇਆ ਮੁੰਡਾ, ਮੁੰਡੇ ਦਾ ਭਰਾ, ਉਹਦੀ ਮਾਂ ਤੇ ਇਹ ਸੀਗਾ, ਦੂਜੇ ਪਾਸੇ ਕੁੜੀ ਵਾਲੇ ਸੀਗੇ। ਇਹ ਇੱਥੇ ਕਮਰੇ ਦੇ ਵਿੱਚ ਜਦੋਂ ਇਕੱਠੇ ਹੋਏ ਨੇ, ਇਹ ਆਪਸ 'ਚ ਉਦੋਂ ਹੀ ਇਹ ਲੜ ਪਏ।
ਜੀ
ਪੁਲਿਸ ਨੇ ਉਹਨਾਂ ਨੂੰ ਫੜ ਕੇ ਦੋਵਾਂ ਨੂੰ ਬੰਦੇ ਇੱਧਰਲੇ ਪਾਸੇ ਜਿਹੜਾ ਹੈਗਾ ਮੁੰਸ਼ੀ ਦੇ ਕਮਰੇ 'ਚ ਬਾਹਰਿਆ, ਕਿਉਂਕਿ ਇਹ ਚੌਂਕੀ ਛੋਟੀ ਹੈਗੀ ਹੈ, ਇਹਦੇ 'ਚ ਕੋਈ ਜਗ੍ਹਾ ਨਹੀਂ ਹੈ।
ਜੀ
ਐਂ ਚੌਂਕੀ ਇੰਚਾਰਜ ਜਿਹੜਾ ਹੈਗਾ ਉਹ ਆਪਣੇ ਆਫਿਸ ਦੇ ਵਿੱਚ ਇਹਨਾਂ ਦੀ ਗੱਲਬਾਤ ਸੁਣ ਰਿਹਾ ਸੀ।
ਹੂੰ
ਉਦੋਂ ਇਹ ਜਿਹੜਾ ਮੁੰਡਾ ਹੈਗਾ ਇਹ ਉੱਠ ਕੇ ਉੱਧਰ ਚਲਾ ਗਿਆ, ਤਾਂ ਇਹਨੇ ਜਿਹੜਾ ਉਹ ਆਪਣਾ ਮੁੰਡਾ ਬੈਠਾ ਸੀ ਉਹਨੂੰ ਉਠਾਇਆ। ਮੁੰਸ਼ੀ ਨੇ ਉਹਨੂੰ ਮਨਾ ਕੀਤਾ ਵੀ ਤੂੰ ਇਹਨੂੰ ਨਾਲ ਲੱਗੇ ਜਾ। ਉੱਥੋਂ ਇਹਨਾਂ ਦੀ ਦੋਵਾਂ ਦੇ ਆਪਸ ਵਿੱਚ ਤਲਖੀ ਹੋਈ ਹੈ। ਉਹਦਾ ਜਿਹੜੀ ਸ਼ਰਟ ਦਾ ਬਟਨ ਜਿਹੜਾ ਹੈਗਾ ਉਹ ਟੁੱਟ ਗਿਆ ਹੈਗਾ ਤੇ ਉਹਦੀ ਪੱਗ ਲਹਿ ਗਈ ਹੈ। ਲੜਾਈ ਦੇ ਦੌਰਾਨ ਝਗੜਾ ਹੋਇਆ ਹੈਗਾ।
ਹੂੰ
ਉਹ ਅਸੀਂ ਜੋ ਜੇ ਕਰ ਇਹਨਾਂ ਦਾ ਆਪਸ 'ਚ ਕੋਈ ਨਹੀਂ ਹੁੰਦਾ ਕੰਪਰੋਮਾਈਜ਼, ਤਾਂ ਅਸੀਂ ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ।
ਲੇਕਿਨ ਸਰ, ਅ, ਅਗਰ ਟਰਬਨ ਦੀ ਗੱਲ ਕੀਤੀ ਜਾਵੇ ਤੇ ਅ, ਕਿਸੇ ਕੋਲ ਵੀ ਰਾਈਟਸ ਨਹੀਂ ਹੁੰਦਾ ਕਿ ਟਰਬਨ ਦਾ ਲਾ ਦੇਣਾ।
ਦੇਖੋ, ਇੱਕ ਟਰਬਨ ਲਾਹੁਣਾ ਵੱਖਰੀ ਗੱਲ ਹੈ ਵੀ ਮੈਂ ਫੜ ਕੇ ਲਾਹੀ ਹੈ।
ਜੀ।
ਇੱਕ ਜੇ ਲੜਾਈ ਦੇ ਵਿੱਚ ਜੇਕਰ ਉਹ ਡਿੱਗ ਜਾਂਦੀ ਹੈਗੀ ਹੈ ਟਰਬਨ, ਤਾਂ ਉਹਦੇ 'ਚ ਕੋਈ ਉਹ ਨਹੀਂ ਹੈ।
ਲੇਕਿਨ
ਸਰ, ਦੋਨੇ ਪਾਰਟੀਆਂ ਚੌਂਕੀ ਦੇ ਅੰਦਰ ਲੜੀਆਂ ਸੀ। ਇੱਕ ਪਾਰਟੀ ਨੂੰ ਬਿਠਾ ਕੇ ਡਾਂਗਾਂ ਨਾਲ ਕੁੱਟਣਾ ਸ਼ੁਰੂ ਕਰਤਾ ਸੀ ਮੁਲਾਜ਼ਮਾਂ ਨੇ, ਦੂਸਰੀ ਪਾਰਟੀ ਨੂੰ ਕੁਰਸੀ ਤੇ ਬਿਠਾਇਆ ਗਿਆ ਸੀ। ਇਹ
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਦੋਵਾਂ ਪਾਰਟੀਆਂ ਦੇ ਸੱਟਾਂ ਲੱਗੀਆਂ ਸੀ, ਦੋਵੇਂ ਪਾਰਟੀਆਂ ਉੱਥੇ ਬੈਠੀਆਂ ਸੀ।
ਸਰ, ਇਹਦੇ ਚੌਂਕੀ ਚਾਰਜ ਹੀ ਕਹਿ ਰਿਹਾ ਜੀ ਇੱਕ ਪਾਰਟੀ ਨੂੰ ਅਸੀਂ ਅੰਦਰ ਬਿਠਾ ਕੇ ਕੁੱਟਿਆ ਵੀ ਹੈ।
ਪਤਾ ਨਹੀਂ ਮੈਨੂੰ, ਤੁਹਾਨੂੰ ਪਤਾ ਹੋਣਾ, ਮੇਰੇ ਕੋਲ ਤਾਂ ਕੋਈ ਅਜੇ ਨਹੀਂ ਖਬਰ ਆਈ। ਮੈਂ ਤਾਂ ਤੁਹਾਡੇ ਅੱਗੇ ਹੀ ਹੁਣੇ ਆਇਆ, ਇਹ ਤਾਂ ਤੁਸੀਂ ਦੱਸ ਰਹੇ ਹੋ ਵੀ ਕੁੱਟਿਆ।
ਨਾ ਨਾ ਜੀ। ਵੀਡੀਓ ਵਾਇਰਲ ਜਿਹੜੀ ਹੋ ਰਹੀ ਆ, ਉਹਦੇ 'ਚ ਤਾਂ ਲੱਗ ਰਿਹਾ ਮੁੰਡੇ ਨਾਲ ਮੁੰਡਾ ਤੇ ਕੁਝ ਬੋਲ ਰਿਹਾ। ਵੀਡੀਓ ਸਾਫ਼ ਪਤਾ ਲੱਗਾ, ਬਹੁਤ ਵਾਇਰਲ ਹੋਈ ਆ। ਉਹਦੇ ਮੁੰਡਾ ਨਹੀਂ ਕੁਝ ਕਹਿ ਰਿਹਾ, ਮੁਲਾਜ਼ਮ ਨੇ ਉਹਨੂੰ ਜੱਫਾ ਪਾਇਆ ਹੋਇਆ, ਉਹਦੇ ਉੱਤੋਂ ਉਹਦੀ ਪੱਗ ਲਾਹੀ ਹੈ ਤੇ ਉਹਦੇ ਨਾਲ ਕੇਸ ਫੜੇ ਹੋਏ ਆ।
ਵੀਡੀਓ ਨੇ ਕਿੰਨੀ ਦੇਰ ਵੀਡੀਓ ਕਿੰਨੀ ਦੇਰ ਦੀ ਬਣੀ ਹੈ, ਕਿੰਨੇ ਦੇਰ ਦੀ ਨਹੀਂ ਬਣੀ, ਕਿਉਂਕਿ ਜਦੋਂ ਲੜ ਹੀ ਪਏ ਆਪਸ ਦੇ ਵਿੱਚ ਤਾਂ ਅਗਰੈਸਿਵ, ਅਸੀਂ ਕਾਰਵਾਈ ਕਰਦੇ ਹਾਂ ਉਹਨਾਂ ਦੋਵਾਂ ਦੇ ਬਿਆਨ ਲੈ।
ਉਹਦੇ 'ਚ ਸਾਫ਼ ਪਤਾ ਲੱਗ ਰਿਹਾ ਬਾਹਰੋਂ ਖਿੱਚ ਕੇ ਲਿਆਂਦਾ ਮੁੰਡਾ,
ਨਹੀਂ, ਅੰਦਰ ਸੀਗਾ ਉਹ, ਮੁੰਸ਼ੀ ਦੇ ਕਮਰੇ ਸੀਗਾ, ਬਾਹਰੋਂ ਖਿੱਚ ਕੇ ਨਹੀਂ ਲਿਆਂਦਾ।
ਗੇਟ ਦੇ ਕੋਲ ਦੀ ਵੀਡੀਓ।
ਨਹੀਂ, ਫਿਰ ਉਹਨੂੰ ਕੀ ਲੋੜ ਸੀਗੀ ਗੇਟ ਤੇ ਜਾਣ ਦੀ?
ਇਹ ਤਾਂ ਹੁਣ ਮੁਲਾਜ਼ਮ ਨੂੰ ਪਤਾ।
ਜੇਕਰ ਤੁਸੀਂ ਅਹ, ਮੈਨੂੰ ਟਾਈਮ ਦਿਓਗੇ ਤਾਂ ਮੈਂ ਪੁੱਛਾਂਗਾ, ਅਦਰਵਾਈਜ਼ ਨਹੀਂ ਪੁੱਛਾਂਗਾ।
ਸਰ, ਉਹ ਮੁਨਸ਼ੀ ਦੇ ਛੁੱਟੀ ਤੇ ਹੈਗਾ ਸੀ, ਉਹਦੀ ਜਗ੍ਹਾ ਤੇ ਬਿਠਾਇਆ ਗਿਆ ਸੀ ਬੰਦਾ। ਤੇ ਕੀ ਗੱਲ, ਇਹਨੂੰ ਇੰਨਾ ਰਾਈਟ ਨਹੀਂ ਹੈਗਾ ਤੇ ਬੰਦੇ ਨੂੰ ਇੱਜ਼ਤ ਨਾਲ ਬੋਲਣਾ, ਹਰ ਬੰਦੇ ਨਾਲ ਓਏ ਓਏ ਕਰਕੇ ਬੋਲਦੇ ਆ।
ਬਿਲਕੁਲ ਹੈਗਾ। ਜਿਹੜੀ ਇਹ ਵਰਦੀ ਪਾਈ ਆ ਅਸੀਂ, ਉਹਦੇ ਤੇ ਅਸੀਂ ਰਾਈਟ ਹੈਗੇ ਆ ਤੇ ਉਹਦੇ ਮੁਤਾਬਕ ਹੀ ਉਹਨੂੰ ਆਮ ਪਬਲਿਕ ਤੇ ਜਿਹੜਾ ਪਬਲਿਕ ਸਰਵੈਂਟ ਹੈ ਉਹਦੇ 'ਚ ਡਿਫਰੈਂਸ ਹੈ, ਠੀਕ ਹੈ ਨਾ? ਅਸੀਂ ਵਰਦੀ ਪਾ ਕੇ ਸਗੋਂ ਬੌਂਡ ਹੋ ਜਾਂਦੇ ਆ, ਠੀਕ ਹੈ।
ਲੇਕਿਨ ਫਰਦਰ ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅ- ਉਹ ਬਿਆਨ ਲਿਖ ਰਹੇ ਹਾਂ ਅਸੀਂ ਉਹਦਾ, ਬਿ- ਜੋ ਬਿਆਨ ਹੋਏ ਆਏਗਾ ਉਹਦੇ ਉੱਤੇ ਕਾਰਵਾਈ ਕਰਾਂਗੇ।